ਨਾ ਇੱਟਾਂ, ਬਜਰੀ, ਬਰੇਤੀ, ਗਾਰੇ ਤੋਂ ਬਣਿਆ ਹੋਇਆ ਘਰ ਹੈ ਜੀ, ਹਨਾ। ਇਹ ਬਾਈ ਹੋਰਾਂ ਨੇ ਬਣਵਾਇਆ ਜੀ ਘਰ ਆਪਣਾ। ਤੇ ਬਾਈ ਇਹਦੀ ਆਪਾਂ ਜਿਹੜੀ ਡਿਮੈਂਸ਼ਨ ਉਹ ਵੀ ਜਾਣਾਂਗੇ, ਤੇ ਬਾਈ ਇਹਦੀ ਲੰਬਾਈ ਤੇ ਚੌੜਾਈ ਤੇ ਅੰਦਰ ਕੀ ਕੀ ਬਾਈ ਇਹਦੇ 'ਚ ਸਾਰਾ ਸਟਰਕਚਰ ਕੀ ਹੈ ਇਹ, ਇਹਦੇ ਬਾਰੇ ਜ਼ਰੂਰ ਜਾਣਕਾਰੀ ਦਿਓ।
ਸਟੀਲ ਸਟਰਕਚਰ ਦਾ ਘਰ ਹੈ ਜੀ ਇਹ, ਜਿੱਦਾਂ ਬਾਹਰ ਬਣਦੇ ਆ ਜੀ ਉੱਦਾਂ।
ਜੀ ਬਾਈ, ਠੀਕ ਹੈ ਜੀ।
ਹਾਂਜੀ, ਇਹਦੀ ਚਾਲੀ ਬਾਈ ਸੈਂਤੀ ਦਾ ਪਲਾਟ ਹੈ ਜੀ ਇਹ ਆਪਣਾ।
ਜੀ ਬਾਈ।
ਹਾਂਜੀ, ਇਹ ਡੋਰ ਤੇ ਜਿਹੜੇ ਆਪਣੇ ਬਣੇ ਹੋਏ ਆ ਜੀ ਇਹਦੇ ਵਿੱਚ, ਇਹ ਪੀਵੀਸੀ ਚ ਬਣੇ ਹੋਏ ਆ।
ਬਾਈ ਟਾਇਲ ਹੋ ਗਈ, ਇਹ ਕਿੱਥੋਂ ਬਾਈ ਕੀਤੀ ਹੈ?
ਹਾਂਜੀ, ਇਹ ਰਾਮਪੁਰਾ ਫੂਲ ਤੋਂ ਗੋਰਾ ਟਾਇਲ ਵਾਲੇ ਤੋਂ ਕੀਤੀ ਹੈ ਜੀ ਆਪਾਂ ਬਾਈ।
ਠੀਕ ਹੈ ਜੀ, ਜਿਵੇਂ ਕਿ ਬਾਈ ਪੀਵੀਸੀ ਡੋਰ ਹੋ ਗਏ,
ਹਾਂਜੀ, ਇਹ ਆਪਣੇ ਪਿੰਡ ਦੇ ਮੁੰਡੇ ਹੀ ਲਾਉਂਦੇ, ਮਹਿਰਾਏ ਦੁਕਾਨ ਆ ਉਹਨਾਂ ਦੀ, ਉੱਥੇ ਇੱਥੇ ਤਿਆਰ ਕਰਵਾਈ ਆਪਣੇ ਘਰ 'ਚ ਹੀ।
ਇੱਥੇ ਤਿਆਰ ਕਰਵਾਏ ਆ। ਤੇ ਗਲਾਸ ਬਾਈ?
ਗਲਾਸ ਕੰਪਨੀ ਲੈ ਯੂਪੀਵੀਸੀ ਚ ਆ ਜੀ ਇਹ, ਟਫਨ ਗਲਾਸ ਆ, ਇਹ ਕੰਪਨੀ ਲਾ ਕੇ ਦਿੱਤੇ ਜੀ ਆਪਾਂ ਨੂੰ।
ਅੱਛਾ ਜੀ, ਟਫਨ ਗਲਾਸ ਹੈ, ਵਿੰਡੋ ਯੂਪੀਵੀਸੀ। ਮਤਲਬ ਬਾਈ ਇਹ ਸਟਰਕਚਰ ਹੈ ਜਿਹੜਾ, ਇਹ ਸਟੀਲ ਦਾ ਸਟਰਕਚਰ ਹੈ।
ਹਾਂਜੀ,
ਕੰਧਾਂ ਵਗੈਰਾ ਕਿੰਨੇ ਇੰਚੀ ਹੈ ਬਾਈ ਇਹ?
ਕੰਧਾਂ ਛੇ ਇੰਚੀ ਹੈ ਜੀ ਆਪਣਾ ਕੰਧਾਂ ਬਣੀ ਜਾਂਦੀ। ਹਾਂਜੀ ਹਾਂਜੀ, ਲਗਭਗ।
ਛੇ ਇੰਚੀ ਕੰਧਾਂ ਨੇ ਇਹਦੀਆਂ ਲਗਭਗ।
ਹਾਂਜੀ, ਕੋਈ ਦਿੱਕਤ ਨਹੀਂ, ਸੌਂਕ ਸੌਰੇ ਸਲਾਬ ਦੀ ਸਾਰੇ ਉਮਰ ਵਾਸਤੇ ਗਾਰੰਟੀ ਹੈ ਜੀ।
ਪਾਣੀ ਪੂਣੀ ਦੀ ਕੋਈ ਦਿੱਕਤ ਤਾਂ ਨਹੀਂ ਆਉਂਦੀ? ਕਿੰਨਾ ਟਾਈਮ ਹੋ ਗਿਆ ਬਾਈ ਬਣੇ ਨੂੰ ਇਹਨੂੰ?
ਇਹਨੂੰ ਹੋ ਗਏ ਸੱਤ ਤੋਂ ਅੱਠ ਮਹੀਨੇ ਹੋ ਗਏ ਜੀ, ਸਾਨੂੰ ਚਾਰ ਤੋਂ ਪੰਜ ਮਹੀਨੇ ਰਹਿੰਦੇ ਨੂੰ ਵਿੱਚ ਉੱਤੋਂ ਹੀ ਲੰਘਿਆ ਜੀ ਸਾਰਾ, ਕੋਈ ਪਾਣੀ ਦੀ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ, ਨਾ ਜੀ ਨਾ, ਕੁਛ ਨਹੀਂ।
ਪਿੱਛੇ ਬਰਸਾਤਾਂ ਦਾ ਮੌਸਮ ਬਾਈ ਆਪਾਂ ਸਾਰਾ ਇਹਦੇ ਉੱਤੋਂ ਦੀ ਲੰਘਿਆ, ਕੋਈ ਲੀਕੇਜ ਵਗੈਰਾ ਕੁਛ ਨਹੀਂ ਸਰ?
ਬੱਤੀ ਤੋਂ ਤੇਤੀ ਲੱਖ ਰੁਪਏ ਸਾਡਾ ਖਰਚਾ ਜੀ ਸਾਰਾ ਹੁਣ ਤੱਕ ਜਿੰਨਾ ਤੁਸੀਂ ਦੇਖ ਰਹੇ ਹੋ ਇਹਦੇ ਤੇ।
ਅੱਛਾ।